ਲੈ ਵੀ ਜਵਾਨਾ, ਖੁਸ਼ ਆ ਜਵਾਨੋ? ਰੂਹ ਖੁਸ਼ ਆ?
ਹਾਂਜੀ ਬਾਬਾ ਜੀ, ਬਹੁਤ, ਹਾਂਜੀ ਬਾਬਾ, ਤੁਹਾਡਾ ਬਹੁਤ ਧੰਨਵਾਦ।
ਕਿੰਨੇ ਸਾਲ ਬਾਅਦ ਬੱਚਾ ਆਇਆ ਤੁਹਾਡੇ?
ਗਿਆਰਾਂ ਸਾਲਾਂ ਬਾਅਦ।
ਗਿਆਰਾਂ ਸਾਲ ਬਾਅਦ ਮੁੰਡਾ ਆਇਆ।
ਹਾਂਜੀ।
ਹਾਂਜੀ।
ਡਾਕਟਰ ਕੀ ਦੱਸਦੇ ਸੀ?
ਹਾਂਜੀ ਬਾਬਾ ਜੀ। ਡਾਕਟਰ ਤਾਂ ਬਾਬਾ ਜੀ ਜਵਾਬ ਹੀ ਦਿੰਦੇ ਸੀਗੇ।
ਟਿਊਬਾਂ ਬੰਦ ਸੀ।
ਹਾਂਜੀ।
ਹੁਣ ਰੂਹ ਖੁਸ਼ ਆ?
ਹਾਂਜੀ ਬਾਬਾ ਜੀ।
ਦਾਤਾ ਤੁਹਾਨੂੰ ਚੜ੍ਹਦੀ ਕਲਾ ਚ ਕਰੇ, ਰੰਗ ਭੰਗ ਲਾ ਕੇ ਰੱਖੇ। ਲੈ ਵੀ ਜਵਾਨਾ, ਆਹ ਸਾਡਾ ਆਹ ਦੋ ਸੌ ਰੁਪਿਆ, ਦੋ ਕਰੋੜ ਹੀ ਸਮਝੀ, ਇਹਨੂੰ ਘਰੇ ਰੱਖ ਲਈ।
ਬਹੁਤ ਬਾਬਾ ਜੀ, ਵਾਧੂ।
ਠੀਕ ਆ, ਬਸ ਸਮਝ ਲੈ ਮਾਲਕ ਹੀ ਨਾਲ ਫਿਰਦਾ।
ਹਾਂਜੀ ਬਾਬਾ ਜੀ।
ਲੈ ਵੀ ਸ਼ੁਰੂ ਸਰੀਰ ਬਣਾ ਦੋ।
ਠੀਕ ਹੈ।
ਠੀਕ ਆ, ਰੂਹ ਤਾਂ ਖੁਸ਼ ਆ?
ਹਾਂਜੀ।
ਹਾਂਜੀ ਬਾਬਾ ਜੀ, ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਧੰਨਵਾਦ ਆ ਦਾਤੇ ਦਾ ਜ਼ੋਰ।
ਅਸੀਂ ਤਾਂ ਸਾਰੀ ਉਮਰ ਨਹੀਂ ਭੁੱਲ ਸਕਦੇ ਬਾਬਾ ਜੀ ਤੁਹਾਡਾ ਬਹੁਤ।
ਹੋਰ ਬਾਬਾ ਜੀ, ਦਸ ਵਜੇ ਦੀ ਲਾਈ ਵਿੱਚ ਅਸੀਂ।
ਹਾਂਜੀ।
ਜੁੜੋ ਬਾਬਾ ਜੀ ਨਾਲ, ਜੁੜੋ ਵੱਧ ਤੋਂ ਵੱਧ ਜੀ, ਨਿਹਚਾ ਰੱਖੋ, ਸ਼ਰਧਾ
ਸ਼ਰਧਾ, ਸ਼ਰਧਾ
ਹਾਂਜੀ, ਹਮੇਸ਼ਾ ਵਿਸ਼ਵਾਸ ਰੱਖਾਂਗੇ ਬਾਬਾ ਜੀ ਨਾਲ।
ਰੱਖੋ, ਵਿਸ਼ਵਾਸ ਰੱਖੋ ਜੀ।
ਹਰੇਕ ਦਾ ਮਸਲਾ ਹੱਲ ਹੁੰਦਾ।
ਹਾਂਜੀ, ਹਰੇਕ ਦਾ ਮਸਲਾ ਹੱਲ ਹੋਊਗਾ ਸੱਚੇ ਪਾਤਸ਼ਾਹ ਸਾਹਿਬ ਦਾ।
ਬੋਲ ਸਾਚੇ ਦਰਬਾਰ ਕੀ ਜੈ। ਟਿਊਬਾਂ ਬੰਦ ਦੱਸਦੇ ਸੀ ਡਾਕਟਰ ਗਿਆਰਾਂ ਬਾਰਾਂ ਸਾਲ ਤੋਂ।
ਬਹੁਤ ਪੈਸਾ ਲੱਗ।
ਬਹੁਤ ਬਾਬਾ ਜੀ, ਬਾਰਾਂ ਸਾਲ ਗਿਆਰਾਂ ਸਾਲ ਦੇ ਅਸੀਂ ਡਾਕਟਰਾਂ ਕੋਲ ਧੱਕੇ ਖਾਧੇ।
ਮਸਲਾ ਬੱਚੇ ਹਰੇਕ ਦਾ ਹੱਲ ਹੁੰਦਾ, ਪਰ ਭਰੋਸਾ ਜ਼ਰੂਰੀ ਆ। ਇੱਕ ਸਾਚੇ ਨੇ ਮੈਨੂੰ ਪੰਜ ਸੌ ਇਕਵੰਜਾ ਰੁਪਏ ਮੱਥਾ ਟੇਕ ਲੈਣਾ, ਠੀਕ ਆ?
ਤੁਹਾਡਾ
ਤੇ ਇੱਕ ਸਹੀ ਬਣਾ ਲਓ ਬੱਚੇ, ਸਹੀ ਤੇ ਭੰਡਾਰਾ ਜਿਹੜਾ ਆਪਦੀ ਗੱਦੀ ਦਾ ਆਟਾ ਫੜ ਕਰਕੇ ਦਾਤਾ ਜੀ ਨੇ ਸੇਵਾਦਾਰਾਂ ਤੇ ਬੜੀ ਭਰ ਭਰ ਕਿਰਪਾ ਕੀਤੀ ਆ।
ਹਾਂਜੀ, ਹਾਂ।
ਡਾਕਟਰ ਕਹਿੰਦੇ ਸੀ ਟਿਊਬਾਂ ਬੰਦ ਆ, ਵੀ ਕਹਿੰਦੇ ਸੀ ਟਿਊਬਾਂ ਬੰਦ ਆ, ਕਈ ਵਾਰੀ ਵਾਸ਼ ਵੀ ਕਰਵਾਈਆਂ। ਮਾਲਕ ਦੇ ਦਰਬਾਰ ਤੇ ਆਏ, ਹਾਜ਼ਰੀ ਲਾਈ, ਗੁਰੂ ਨੇ ਬਾਂਹ ਫੜੀ ਇਹਨਾਂ ਦੀ, ਸੇਵਾ ਕੀਤੀ ਇਹਨਾਂ ਨੇ। ਦਾਤੇ ਨੇ ਬੜੀ ਕਿਰਪਾ ਕੀਤੀ ਇਹਨਾਂ ਦੇ। ਕਿੰਨੇ ਸਾਲ ਹੋ ਗਏ ਬੱਚੇ ਵਿਆਹ ਨੂੰ?
ਗਿਆਰਾਂ।
ਬਹੁਤ ਗਿਆਰਾਂ ਸਾਲ ਹੋ ਗਿਆਰਾਂ ਸਾਲ ਹੋ ਗਏ ਮਹਾਰਾਜ।
ਉੱਚੀ ਬੋਲੋ। ਬੋਲ ਸੱਚੇ ਦਰਬਾਰ ਕੀ ਜੈ। ਕਹਿੰਦੇ ਵੀ ਗਿਆਰਾਂ ਸਾਲ ਹੋ ਗਏ ਡਾਕਟਰਾਂ ਕੋਲੇ ਤੁਰੇ ਫਿਰਦਿਆਂ ਨੂੰ, ਘਰੇ ਗੱਦੀ ਆ, ਕੁਛ ਗੱਦੀ ਦਾ ਉਲਝਾ ਸੀ, ਕੁਛ ਡਾਕਟਰੀ ਸੀ, ਟਿਊਬਾਂ ਬੰਦ ਸੀ। ਮਾਲਕ ਨੇ ਬਾਂਹ ਫੜੀ, ਗਿਆਰਾਂ ਸਾਲ ਬਾਅਦ ਮਾਲਕ ਨੇ ਪੋਤੀ ਦਾਤ ਬਖਸ਼ੀ ਆ। ਕਿਉਂ ਬੱਚੇ, ਮੁੰਡਾ ਆਇਆ?
ਹਾਂਜੀ ਮਹਾਰਾਜ, ਮੁੰਡਾ।
ਮੁੰਡਾ ਆਇਆ।
ਹਾਂਜੀ, ਮੁੰਡਾ।
ਹਾਂਜੀ ਬਾਬਾ।
ਬੋਲ ਸੱਚੇ ਦਰਬਾਰ ਕੀ। ਮਾਲਕ ਤੁਹਾਨੂੰ ਚੜ੍ਹਦੀ ਕਲਾ ਚ ਕਰੇ, ਰੰਗ ਭਾਗ ਲਾ ਕੇ ਰੱਖੇ, ਮੁੰਡੇ ਤੇਰੇ ਨੂੰ ਸਾਡੀ ਉਮਰ ਲੱਗ ਜਾਏ।
ਰੂਹ ਖੁਸ਼ ਆ?
ਹਾਂਜੀ ਬਾਬਾ।
ਕਿਉਂ ਬਜ਼ੁਰਗਾ, ਰੂਹ ਖੁਸ਼ ਆ? ਲੈ ਮਾਈ, ਤੇਰੀ ਉਮਰ ਦਸ ਸਾਲ ਵੱਧ ਗਈ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ
ਹੈਂ? ਮਸਲਾ ਹਰੇਕ ਦਾ ਹੱਲ ਹੁੰਦਾ ਹੁੰਦਾ ਉਹਦਾ ਜਿਹੜਾ ਮਨ ਚਿੱਤ ਇੱਕ ਹੋ ਕੇ ਵੀ। ਕਈ ਵਾਰੀ ਕੀ ਹੁੰਦਾ ਵੀ ਆ ਭੜਕ ਜਾਂਦੇ ਆ ਵੀ ਬਾਬਾ ਜੀ ਨੇ ਮੈਨੂੰ ਨਹੀਂ ਆਵਾਜ਼ ਮਾਰੀ, ਪਰ ਬਾਬੇ ਰਾਜੇ ਨੇ ਆਵਾਜ਼ ਨਹੀਂ ਮਾਰੀ, ਪਰ ਦਾਤਾ ਤਾਂ ਮਾਰੂਗਾ, ਦਾਤਾ ਤਾਂ ਦੇਖਦਾ ਜਿਹਦੇ ਨਾਂ ਤੇ ਚੱਲ ਕੇ ਆਏ ਆ। ਸੋ ਸਾਰੀ ਸੰਗਤ ਨੂੰ ਇਹ ਬੇਨਤੀ ਆ, ਸ਼ਰਧਾ ਬਣਾ ਕੇ ਆਇਆ ਕਰੋ, ਜਾਣ ਦੀ ਜਲਦਬਾਜ਼ੀ ਨਾ ਕਰਿਆ ਕਰੋ। ਕਈ ਵਿਸ਼ੇ ਐਸੇ ਹੁੰਦੇ ਆ ਬਾਬਾ ਜੀ ਦੇ ਹੱਥ 'ਚ ਹੁੰਦੇ ਆ, ਕਈ ਪੀਰ ਦੇ ਹੱਥ 'ਚ ਹੁੰਦੇ ਆ। ਮੇਰੀ ਸਿਫਾਰਸ਼ ਤਾਂ ਬੱਚੇ ਆ, ਮੈਂ ਤਾਂ ਤੁਹਾਨੂੰ ਫੀਸ ਛੱਡ ਸਕਦਾ, ਉਹਦੀ ਪੈਸੇ ਘੱਟ ਕਰ ਸਕਦਾ, ਇਹ ਕਹਿ ਸਕਦਾ ਮੈਨੂੰ ਬਾਅਦ 'ਚ ਦੇ ਦਿਓ, ਘੱਟ ਦੇ ਦਿਓ, ਪਰ ਜੋ ਭਲਾ ਕਰਨਾ ਤਾਂ ਦਾਤੇ ਨੇ ਕਰਨਾ। ਸਹੀ ਆ। ਅੱਗੇ ਤੋਂ ਜਦੋਂ ਵੀ ਆਉਣਾ ਥੋੜਾ ਜਲਦੀ ਆਉਣਾ। ਸਾਡੀ ਨਾ ਅੱਜ ਫੀਸ ਤੇ ਨਾ ਕੋਈ ਕੱਲ, ਪਰ ਮਾਲਕ ਦਾ ਭੰਡਾਰਾ ਆਪਾਂ ਬਹੁਤ ਜਲਦੀ ਕਰਵਾਵਾਂਗੇ। ਗੁਰੂ ਦਾ ਲੰਗਰ ਭੰਡਾਰਾ ਆਪਦੇ ਘਰੇ।